ਜਿੱਦੇ ਦਾ ਇਹ ਆਇਆ ਨੇ akali dal ਨੂੰ ਦਫਾੜ ਕਰਨ 'ਤੇ ਲੱਗਿਆ ਵਾ, ਇਹ ਹੋਰ ਕੋਈ ਨਹੀਂ, ਪਹਿਲਾਂ ਵੀ ਇੱਥੋਂ ਰਹਿ ਕੇ ਗਿਆ। ਇਹਨੂੰ ਜਿੰਨਾ ਵੀ ਕਹਿ ਦਈਏ ਨਾ, ਇਹ ਸਿਰਫ ਲੋਕਾਂ ਨੂੰ ਭੜਕਾਉਣ ਵਾਸਤੇ ਹੀ ਹੈ। ਜਾਂ ਸੁਖਬੀਰ ਸਿੰਘ ਬਾਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੱਲੋਂ ਬਾਬੂ ਕਬੀਰ ਦਾਸ ਨੂੰ ਹਲਕਾ ਇੰਚਾਰਜ ਲਾਇਆ ਗਿਆ, ਇਹ ਗਲਤ ਅਫਵਾਹਾਂ ਕਿਉਂ ਫੈਲਾ ਰਹੇ ਨੇ? ਜੇ ਇਹ ਹਲਕਾ ਇੰਚਾਰਜ ਬਦਲਦੇ ਨੇ, ਉਹਨੂੰ ਇੱਥੇ ਰੱਖਣਗੇ, ਅਸੀਂ ਇਹ ਗੱਲ ਮਨਜ਼ੂਰ ਨਹੀਂ ਕਰਨੀ, ਜੋ ਮਰਜ਼ੀ ਹੈ। ਸਾਡੇ ਘੱਟੋ ਘੱਟ ਮੈਂ 10 ਪਿੰਡਾਂ ਦੀ ਗਰੰਟੀ ਲੈਂਦਾ, ਇਹ ਚੀਜ਼ ਉਹਦੇ ਦੇ ਖਿਲਾਫ ਨੇ ਇਹ ਚੀਜ਼। ਹੁਣ ਤਾਂ ਰਣਨੀਤੀ ਹੈ ਵੀ ਅਸੀਂ ਸੋਮਵਾਰ ਨੂੰ ਪ੍ਰਧਾਨ ਜੀ ਨੂੰ ਮਿਲਣ ਜਾ ਰਹੇ ਹਾਂ। ਅਸੀਂ ਆਪਦਾ ਸਾਰਾ ਦੁੱਖ ਦੱਸਾਂਗੇ ਉਹਨਾਂ ਨੂੰ। ਦੁੱਖ ਦੱਸਣ ਤੋਂ ਬਾਅਦ ਜੋ ਉਹਨਾਂ ਦਾ ਫੈਸਲਾ ਹੋਊਗਾ, ਸਿਰ ਮੱਥੇ ਮੰਨਾਂਗੇ। ਬਾਦਲ ਪਰਿਵਾਰ ਨੂੰ ਨਸ਼ੇੜੀ ਦੱਸ ਰਹੇ ਤੇ ਨਸ਼ੇ ਦੇ ਸੌਦਾਗਰ ਦੱਸ ਰਹੇ ਤੇ ਮਜੀਠੀਆ ਸਾਹਿਬ ਬਾਰੇ ਕਿੰਨਾ ਕੁ ਬੋਲ ਰਹੇ ਤੇ ਅੱਜ ਉਹੀ ਬੰਦਾ ਇਹ ਗੱਲ ਕਹੇ ਮੈਂ ਵਫਾਦਾਰ ਹਾਂ, ਉਹ ਕਿਤੇ ਵਫਾਦਾਰ ਹੋ ਸਕਦਾ?
ਪਿਛਲੇ ਦਿਨੀ ਸਰਦਾਰ ਮੱਖਣ ਸਿੰਘ ਜੀ ਲਾਲਕਾ, ਜਿਨ੍ਹਾਂ ਨੇ akali dal ਜੁਆਇਨ ਕੀਤਾ, ਪਹਿਲਾਂ ਤਾਂ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਪਰ akali dal ਦੇ ਨੂੰ ਦਫਾੜ ਕਰਨਾ ਉਹ ਇੱਕ ਵਧੀਆ ਢੰਗ ਨਹੀਂ ਹੈਗਾ। ਅੱਜ ਜੋ ਮੀਟਿੰਗ ਸਰਦਾਰ ਮੱਖਣ ਸਿੰਘ ਜੀ ਲਾਲਕਾ ਨੇ ਬੁਲਾਈ ਸੀ ਆਪਣੇ ਗ੍ਰਹਿ ਵਿਖੇ, ਉਹਦੇ ਵਿੱਚ ਸਰਦਾਰ ਸਰਜੀਤ ਸਿੰਘ ਜੀ ਰੱਖੜਾ, ਪ੍ਰਧਾਨ shiromani akali dal ਜ਼ਿਲ੍ਹਾ ਪਟਿਆਲਾ, ਉਚੇਚੇ ਤੌਰ 'ਤੇ ਪਹੁੰਚੇ ਅਤੇ ਉੱਥੇ ਚਾਹ ਦਾ ਕੱਪ ਪੀ ਕੇ ਗਏ। ਚਾਹ ਦਾ ਕੱਪ ਪੀਣਾ ਕਿਸੇ ਦੇ ਘਰੇ ਮੰਤਰੀ ਆਉਂਦਾ ਬਹੁਤ ਵਧੀਆ ਗੱਲ ਹੈ, ਵਰਕਰ ਦਾ ਹੌਸਲਾ ਬਣਦਾ। ਪਰ ਦੂਸਰੇ ਪੱਖ ਜਿਹੜਾ ਇੱਕ ਅਫਵਾਹ ਉਡਾਈ ਜਾ ਰਹੀ ਹੈ ਨਾਭੇ ਦੇ ਵਿੱਚ ਵੀ ਬਾਬੂ ਕਬੀਰ ਦਾਸ ਨਾਭੇ ਨੂੰ ਛੱਡ ਕੇ ਸਤਰਾਣੇ ਚਲਾ ਗਿਆ, ਇਸ ਅਫਵਾਹ ਦੇ ਵਿੱਚ ਬਿਲਕੁਲ ਸੱਚਾਈ ਨਹੀਂ। ਅਸੀਂ ਬਾਬੂ ਕਬੀਰ ਦਾਸ ਨੂੰ ਮਿਲ ਕੇ ਆਏ ਹਾਂ। ਉਹ ਕਹਿੰਦਾ ਮੈਂ ਨਾਭੇ ਦੇ ਵਿੱਚ 7 7.5 ਸਾਲ ਸੇਵਾ ਕਰੀ ਹੈ ਅਤੇ ਅੱਗੇ ਤੋਂ ਜਿੰਨਾ ਚਿਰ shiromani akali dal ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਚਾਹਣਗੇ, ਮੈਂ ਉਨਾ ਚਿਰ ਸੇਵਾ ਕਰਦਾ ਰਹੂੰਗਾ। ਇਹ ਇੱਕ ਛੋਟੇ ਜਿਹੇ ਸੱਦੇ 'ਤੇ ਜੋ ਆ ਮੀਟਿੰਗ ਬੁਲਾਈ ਗਈ ਹੈ, ਇਹ ਵਰਕਰਾਂ ਦੇ ਵਿੱਚ ਜੋ ਭੰਬਲ ਭੂਸਾ ਸੀ ਉਸ ਨੂੰ ਦੂਰ ਕਰਨ ਵਾਸਤੇ ਵੀ ਬਾਬੂ ਕਬੀਰ ਦਾਸ ਜੀ ਹਲਕੇ ਦੇ ਇੰਚਾਰਜ ਨੇ, ਪਹਿਲਾਂ ਵੀ ਅਤੇ ਹੁਣ ਵੀ ਨੇ ਅਤੇ ਅੱਗੇ ਤੋਂ ਵੀ ਰਹਿਣਗੇ। ਇਸ ਦੇ ਸੰਬੰਧ ਦੇ ਵਿੱਚ ਅਸੀਂ ਇਕੱਠੇ ਹੋ ਕੇ ਸੋਮਵਾਰ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ shiromani akali dal ਨੂੰ ਮਿਲਾਂਗੇ ਅਤੇ ਨਾਭੇ ਦੀ ਜੋ ਸੱਚਾਈ ਹੈ ਉਹਨਾਂ ਨੂੰ ਸਾਰੀ ਦੱਸਾਂਗੇ।
ਮੀਟਿੰਗ ਕਰਨ ਦਾ ਹਰੇਕ ਨੂੰ ਹੱਕ ਹੈ, ਪਾਰਟੀ ਨੂੰ ਮਜ਼ਬੂਤ ਕਰਨਾ ਹੱਕ ਬਣਦਾ, ਲੇਕਿਨ ਪਾਰਟੀ ਨੂੰ ਦੁਫਾੜ ਕਰਨਾ ਉਹ ਕਿਸੇ ਦੇ ਅਧਿਕਾਰ ਖੇਤਰ 'ਚ ਨਹੀਂ ਹੈਗਾ।
ਠੀਕ ਹੈ ਜੀ, ਉਹ ਕਿਸੇ ਦੇ ਅਧਿਕਾਰ ਖੇਤਰ 'ਚ ਨਹੀਂ ਹੈਗਾ। ਪਾਰਟੀ ਪ੍ਰਧਾਨ ਦੀ ਕੋਈ ਹਦਾਇਤ ਨਹੀਂ, ਠੀਕ ਹੈ ਜੀ। ਪਾਰਟੀ ਪ੍ਰਧਾਨ ਨੇ ਬਾਬੂ ਕਬੀਰ ਦਾਸ ਨੂੰ ਹਲਕਾ ਇੰਚਾਰਜ ਲਾਇਆ ਹੋਇਆ, ਪਹਿਲੇ ਲੱਗਿਆ ਹੋਇਆ, ਲੇਕਿਨ ਸੇਵਾ ਕੋਈ ਵੀ ਕਰ ਸਕਦਾ ਪਾਰਟੀ ਦੀ। ਪਰ ਅੱਜ ਪਿਛਲੀ ਵਾਰੀ ਜਦੋਂ ਵੀ ਉਹ ਸੀ, ਅੱਜ ਤੋਂ ਸਾਲ 6 ਮਹੀਨੇ ਪਹਿਲਾਂ ਜਦੋਂ ਇਲੈਕਸ਼ਨ ਹੋਈ ਆ ਵਿਧਾਨ ਸਭਾ ਦੀ, ਉਦੋਂ ਪਾਰਟੀ ਦੇ ਖਿਲਾਫ ਬੋਲਦਾ ਸੀ, ਉਦੋਂ ਨਹੀਂ ਪਤਾ ਸੀ ਵੀ ਪਾਰਟੀ ਮਜ਼ਬੂਤ ਕਰਨੀ ਹੈ। ਠੀਕ ਹੈ ਨਾ, ਪਾਰਟੀ ਮਜ਼ਬੂਤ ਕਰਦੀ ਹੈ ਗੱਲ ਅੱਜ ਕਰਦਾ, ਜਦ ਕੀ ਹੋ ਗਿਆ ਜੀ। ਠੀਕ ਹੈ, ਪਾਰਟੀ ਮਜ਼ਬੂਤ ਕਰਦੀ ਹੈ। ਪਾਰਟੀ ਪ੍ਰਧਾਨ ਦੇ ਸਾਡੇ ਜੇ ਸ਼ਾਨ ਦੇ ਖਿਲਾਫ ਬੋਲਿਆ, ਮਾੜੀ ਗੱਲ ਹੈ। ਅਸੀਂ ਉਹਨੂੰ ਘੋਰ ਨਿੰਦਿਆ ਕਰਦਾ ਜਿਹੜੀ ਸਾਡੇ ਪਾਰਟੀ ਦੇ ਪ੍ਰਧਾਨ ਦੇ ਸ਼ਬਦ ਨੇ ਕੁਛ ਕੁਛ ਕਿਹਾ, ਕਿਤੇ ਕਿ ਮਜੀਠੀਆ ਸਾਹਿਬ ਦੇ ਖਿਲਾਫ ਕਿਹਾ ਕੁਛ, ਲੇਕਿਨ ਉਹ ਚੰਗਾ ਨਹੀਂ ਕੀਤਾ। ਅਸੀਂ ਪਾਰਟੀ ਦੇ ਨਾਲ ਆ, ਪਾਰਟੀ ਦੇ ਵਫਾਦਾਰ ਸਿਪਾਹੀ ਹਾਂ ਬਾਬੂ ਕਬੀਰ ਦਾਸ ਦੇ।
ਉੱਧਰਲੀ ਮੀਟਿੰਗ ਨੂੰ ਦੇਖਦੇ ਹੋਏ ਜੀ ਇੱਥੇ ਆ ਮੀਟਿੰਗ ਬੁਲਾਈ ਗਈ ਹੈ। ਅਸੀਂ ਬਾਬੂ ਕਬੀਰ ਦਾਸ ਜੀ ਨੂੰ ਮਿਲ ਕੇ ਆਏ ਹਾਂ ਅਤੇ ਉਹਨਾਂ ਨੂੰ ਮਿਲ ਕੇ ਸਾਰੀ ਹਾਲਤ ਦੱਸੀ ਹੈ ਉੱਥੇ ਦੀ। ਅਤੇ ਸਾਡੇ ਜਿਹੜੇ ਜ਼ਿਲ੍ਹਾ ਇੰਚਾਰਜ ਨੇ ਰਖੜਾ ਸਾਹਿਬ, ਉਹਨਾਂ ਨੇ ਆ ਕੇ ਤਾਂ ਬਾਕੀ ਉੱਥੇ ਕਲੀਅਰ ਕਰ ਹੀ ਦਿੱਤਾ ਵੀ ਜਿਹੜੇ ਹਲਕਾ ਇੰਚਾਰਜ ਨੇ ਉਹ ਬਾਬੂ ਕਬੀਰ ਦਾਸ ਜੀ ਨੇ ਅਤੇ ਹਜੇ ਤੱਕ ਕਿਤੇ ਵੀ ਕੋਈ ਬਦਲਣ ਵਾਲੀ ਗੱਲ ਨਹੀਂ ਹੈ। ਅਤੇ ਦੂਜੀ ਗੱਲ ਅਸੀਂ ਇਹ ਵੀ ਚਾਹੁੰਦੇ ਹਾਂ, ਇਹ ਵੀ ਦੱਸਣਾ ਚਾਹੁੰਦਾ ਮੈਂ ਤੁਹਾਨੂੰ ਕਿ ਠੀਕ ਹੈ ਲਾਲਕਾ ਸਾਹਿਬ ਪਾਰਟੀ ਦੇ ਵਿੱਚ ਆ ਗਏ, ਪਰ ਉਹਨਾਂ ਨੂੰ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਕਰਨੀ ਚਾਹੀਦੀ ਆ, ਨਾ ਕਿ ਆਪਣਾ ਇੱਦਾਂ ਦਾ ਆਪਾਂ ਸ਼ੋਅ ਕਰੀਏ ਵੀ ਆਪਾਂ ਦੋਫਾੜ ਕਰੀਏ ਪਾਰਟੀ ਨੂੰ। ਕਿਉਂਕਿ ਹਲਕਾ ਇੰਚਾਰਜ ਜਦ ਇੱਕ ਲੱਗਿਆ ਹੋਇਆ ਤਾਂ ਆਪਾਂ ਆਪਣੇ ਆਪ ਨੂੰ ਇਹ ਜਿਹੜੀਆਂ ਗੱਲ ਇੱਦਾਂ ਮੀਟਿੰਗਾਂ ਰੱਖ ਕੇ ਆਪਾਂ ਕੀ ਸਾਬਤ ਕਰਨਾ ਚਾਹੁੰਦੇ ਹਾਂ ਇਹ ਚੀਜ਼ਾਂ ਤੋਂ? ਆਪਾਂ ਨੂੰ ਇੱਦਾਂ ਦੀਆਂ ਹਰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਹਮੇਸ਼ਾ ਪਾਰਟੀ ਦੀ ਚੜ੍ਹਦੀ ਕਲਾ ਲਈ ਕੰਮ ਕਰਨਾ ਚਾਹੀਦਾ ਹੈ, ਨਾ ਕਿ ਪਾਰਟੀ ਜਿਹਦੇ ਨਾਲ ਡਾਊਨਫਾਲ 'ਚ ਜਾਵੇ, ਉੱਦਾਂ ਦੀਆਂ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ ਜੀ ਆਪਾਂ ਨੂੰ। ਅਗਲਾ ਸਟੈਪ, ਜਿਵੇਂ ਸਾਡੇ ਸੀਨੀਅਰ ਬੈਠੇ ਨੇ, ਇਹਨਾਂ ਨੇ ਦੱਸਿਆ ਹੈ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਪੂਰੀ ਗੱਲ ਦੀ ਸਥਿਤੀ, ਜਿਹੜੀ ਗਰਾਊਂਡ ਰਿਐਲਿਟੀ ਹੈ, ਉਹ ਦੱਸੀ ਜਾਊਗੀ ਉੱਥੇ ਜਾ ਕੇ ਸੋਮਵਾਰ ਨੂੰ ਜਾ ਕੇ, ਕਿਉਂਕਿ ਸੋਮਵਾਰ ਨੂੰ ਉੱਥੇ ਕੋਰ ਕਮੇਟੀ ਦੀ ਮੀਟਿੰਗ ਹੈ। ਅਤੇ ਹਲਕੇ ਦੇ ਲੋਕ ਅੱਜ ਸਾਰੇ ਜਾਗ ਚੁੱਕੇ ਨੇ, ਉਹਨਾਂ ਨੂੰ ਪਤਾ ਲੱਗ ਗਿਆ, ਕਿਉਂਕਿ ਇਹ ਸਾਰੇ ਜਿੰਨੇ ਵੀ ਅੱਜ ਇੱਥੇ ਪਾਰਟੀ ਦੇ ਵਿੱਚ ਇੱਥੇ ਮੀਟਿੰਗ ਦੇ ਵਿੱਚ ਆਏ ਨੇ, ਉਹ ਸਾਰੇ ਚਾਹੁੰਦੇ ਨੇ akali dal ਤਕੜਾ ਹੋਵੇ ਅਤੇ ਤਕੜਾ ਹੋਊਗਾ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਨਾ ਕਿ ਅਲੱਗ-ਅਲੱਗ ਮੀਟਿੰਗਾਂ ਕਰਕੇ।
ਜਿਹੜੀ ਅੱਜ ਦੀ ਮੀਟਿੰਗ ਲਾਲਕਾ ਸਾਹਿਬ ਨੇ ਆਪਣੀ ਰਿਹਾਇਸ਼ 'ਤੇ ਸੱਦੀ ਹੈ, ਉਹਦੇ ਵਿੱਚ ਵੀ ਸਰਦਾਰ ਸੁਰਜੀਤ ਸਿੰਘ ਰਖੜਾ ਜੀ ਨੇ ਆ ਕੇ ਇਹੀ ਕਿਹਾ, ਮੈਂ ਸਿਰਫ ਇੱਕ ਚਾਹ ਪੀਣ ਆਇਆ, ਕੋਈ ਉੱਥੇ ਹਲਕਾ ਇੰਚਾਰਜ ਦੀ ਗੱਲ ਨਹੀਂ ਹੋਈ ਹੈਗੀ। ਉਹਨਾਂ ਨੇ ਇਹ ਵੀ ਸਾਫ਼ ਸਪਸ਼ਟ ਕੀਤਾ ਵੀ ਇੱਥੇ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਜੀ ਨੇ ਔਰ ਪਾਰਟੀ ਪ੍ਰਧਾਨ ਵੱਲੋਂ ਵੀ ਹੁਕਮ ਬਾਬੂ ਕਬੀਰ ਦਾਸ ਜੀ ਨੂੰ ਲੱਗਿਆ ਹੋਇਆ, ਉਹ ਨਾਭੇ ਦੀ ਸੇਵਾ ਕਰ ਰਹੇ ਨੇ। ਕੁਛ ਸਿਹਤ ਅਲਾਉ ਨਹੀਂ ਕਰਦੀ, ਇਸ ਕਰਕੇ ਉਹ ਨਾਭੇ ਨਹੀਂ ਆ ਸਕੇ। ਹੁਣ ਅਸੀਂ ਕੱਲ੍ਹ ਨੂੰ ਮਿਲਣ ਜਾ ਰਹੇ ਹਾਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ। ਉਸ ਤੋਂ ਬਾਅਦ 'ਚੋਂ ਅਸੀਂ ਸੋਮ ਜਾਂ ਮੰਗਲਵਾਰ ਨੂੰ ਕਬੀਰ ਦਾਸ ਜੀ ਵੀ ਆਉਣਗੇ। ਆਪਾਂ ਇੱਕ ਵਧੀਆ ਮੀਟਿੰਗ, ਵੱਡਾ ਇਕੱਠ ਕਰਕੇ ਸਾਰੇ ਨਾਭੇ ਨੂੰ ਇਹ ਦੱਸ ਦਾਂਗੇ ਵੀ ਇੱਥੇ ਹਲਕਾ ਇੰਚਾਰਜ ਬਾਬੂ ਕਬੀਰ ਦਾਸ ਜੀ ਨੇ। ਇਹ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਇਹ ਉਹਨਾਂ ਨੇ ਇਲੈਕਸ਼ਨ ਜਿਹੜੀ ਆ ਹੁਣ ਵਿਧਾਨ ਸਭਾ ਦੀ ਇਲੈਕਸ਼ਨ ਲੰਘੀ ਹੈ, ਉਹਦੇ ਵਿੱਚ ਵੀ ਫੈਲਾਈਆਂ ਸੀਗੀਆਂ ਅਤੇ ਹੁਣ ਵੀ ਉਹ ਇਹ ਅਫਵਾਹਾਂ ਹੀ ਨੇ, ਕੋਈ ਇਸ 'ਚ ਅਸਲੀਅਤ ਨਹੀਂ ਹੈ। ਸੋ ਬਾਬੂ ਕਬੀਰ ਦਾਸ ਜੀ ਦੇ ਨਾਲ ਸਾਰਾ ਨਾਭਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਆ।
ਇਹ ਜੋ ਅੱਜ ਇੱਧਰ ਮੀਟਿੰਗ ਸੱਦੀ ਗਈ ਹੈ, ਇੱਕ ਛੋਟੀ ਜਿਹੀ ਫੋਨ ਕਾਲ 'ਤੇ ਮੀਟਿੰਗ ਹੋਈ ਆ। ਉਹਦੇ ਛੋਟੀ ਜਿਹੇ ਸਾਡੇ ਸੱਦੇ ਦੇ ਉੱਤੇ ਬਾਬੂ ਕਬੀਰ ਦਾਸ ਜੀ ਦੇ ਅੱਜ ਬਾਬੂ ਕਬੀਰ ਦਾਸ ਜੀ ਨੂੰ ਪੂਰਾ ਭਰਵਾਂ ਹੁੰਗਾਰਾ ਮਿਲਿਆ ਆ ਹਲਕੇ ਦੇ ਵਿੱਚੋਂ। ਜੋ ਤੁਸੀਂ ਦੂਸਰੀ ਮੀਟਿੰਗ ਦੀ ਗੱਲ ਕਰ ਰਹੇ ਹੋ, ਦੇਖੋ ਕੋਈ ਅਕਾਲੀ ਦਲ ਦਾ ਕੋਈ ਵੀ ਬੰਦਾ ਕੋਈ ਵੀ ਮੀਟਿੰਗ ਕਰ ਸਕਦਾ। ਉਹ ਮੀਟਿੰਗ ਕਰਨ ਦੇ ਨਾਲ ਹਲਕਾ ਇੰਚਾਰਜ ਤਾਂ ਬਣ ਨਹੀਂ ਜਾਂਦਾ ਵੀ ਉਹ ਹਲਕਾ ਇੰਚਾਰਜ ਬਣ ਗਿਆ। ਅਤੇ ਰਹੀ ਗੱਲ ਦੂਸਰੀ, ਰੱਖੜਾ ਸਾਹਿਬ ਉੱਥੇ ਆਏ ਸੀਗੇ, ਚਾਹ ਦੇ ਉੱਪਰ ਕੋਈ ਵੀ ਬੁਲਾ ਸਕਦਾ, ਕੋਈ ਪਰ ਪਾਰਟੀ ਵਰਕਰ ਕੋਈ ਵੀ ਕਿਸੇ ਵੀ ਲੀਡਰ ਨੂੰ ਆਪਣੇ ਬਿਹਾਫ 'ਤੇ ਆਪਣੇ ਘਰ ਬੁਲਾ ਸਕਦਾ, ਉਸ ਦੇ ਵਿੱਚ ਕੋਈ ਸ਼ੱਕ ਨਹੀਂ ਵੀ ਉਹ ਉੱਥੇ ਆਏ ਨੇ। ਉਹ ਸਾਫ਼ ਉੱਥੇ ਕਰਕੇ ਗਏ ਨੇ ਗੱਲ ਵੀ ਬਾਬੂ ਕਬੀਰ ਦਾਸ ਜੀ ਹਲਕਾ ਇੰਚਾਰਜ ਨੇ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜਿਸ ਨੂੰ ਵੀ ਹਲਕਾ ਇੰਚਾਰਜ ਲਾਉਣਗੇ, ਪਾਰਟੀ ਦੇ ਜਿੰਨੇ ਵੀ ਵਰਕਰ ਸਾਹਿਬਾਨ ਨੇ ਉਹ ਉਹਨਾਂ ਦੇ ਮਗਰ ਨੇ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਹਿਤਾ, ਉਹ ਸਾਡੇ ਵਾਸਤੇ ਪੱਥਰ 'ਤੇ ਲਕੀਰ ਆ, ਅਸੀਂ ਉਹਨਾਂ ਤੋਂ ਇੱਕ ਇੰਚ ਵੀ ਬਾਹਰ ਨਹੀਂ ਜਾ ਸਕਦੇ।